ਦੇਖੋ ਬਹੁਤ ਸਮਰਥਤਾ ਜੀ ਕਟਨਾ ਵਾਪਰੀ ਹੈ ਸਾਡਾ ਆਪਣਾ ਬੱਚਾ ਆ ਲਖਮੀਂਦਰ ਸਿੰਘ ਜੋ ਐਡਵੋਕੇਟ ਹੈ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪ ਦੇ ਪਰਿਵਾਰ ਦੇ ਬੱਚੇ ਨੇ ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਟ੍ਰੀਟਮੈਂਟ ਚੱਲ ਰਿਹਾ ਹੈ ਸੀਟੀ ਸਕੈਨ ਵਾਸਤੇ ਲਿਖੇ ਗਏ ਨੇ ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਆ ਹਤਾਇ ਤੰਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੁੱਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਵਿਚਾਰੀ ਆ ਰਿਹਾ ਸੀਗਾ ਅੱਜ ਪਹਿਲਾਂ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਜਾਣੀਆਂ ਲੱਗੀਆਂ ਸੀਗੀਆਂ ਸੋ ਇਹਨਾਂ ਦਾ ਪਰਿਵਾਰ ਸਰਦਾਰ ਰਵਾਰ ਸਿੰਘ ਜੀ ਸਾਬका ਕਾਉਂਸਲਰ ਸਾਡੇ ਸਾਰੇ ਪਰਿਵਾਰਕ ਮੈਂਬਰ ਨੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ ਮੈਨੂੰ ਬੜਾ ਦੁੱਖ ਲੱਗਿਆ ਮੈਂ ਵਾਪਸ ਇੱਥੇ ਆਇਆ ਡਾਕਟਰ ਫ੍ਰੀਟ ਕਰ ਰਹੇ ਨੇ ਮੇਰੀ ਡਾਕਟਰ ਅਵਕਾਸ ਸਿੰਘ ਨਾਲ ਵੀ ਗੱਲਬਾਤ ਹੋਈ ਹੈ ਆਊਟ ਆਫ ਰੇਂਜਰ ਆ ਵੈਰੀਫਾਈ ਕੀਤਾ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਹੈ ਦੇਖੋ ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ ਪਰਿਵਾਰ ਹਾਂ ਪਰਿਵਾਰ ਅਸੀਂ ਪਰਿਵਾਰ ਹੀ ਆ ਪਰਿਵਾਰ ਦਾ ਸਾਡੇ ਪਰਿਵਾਰ ਜੇ ਇਹ ਵੀ ਸਾਡਾ ਸਾਰਾ ਪਰਿਵਾਰ ਆ ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ ਬੜਾ ਇਹਨਾਂ ਦਾ ਕੰਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ ਮੈਂ ਵੀ ਆਮ ਸਾਥ ਤੇ ਜਾਂਦਾ ਰਹਿਣਾ ਹੈ ਉੱਥੇ ਐਡੀਓ ਸਾਹਿਬ ਇਹ ਮੁਕੰਮਲ ਰੂਪ ਦੇ ਵਿੱਚ ਨਕੀਲ ਕਦੋਂ ਪਾਈ ਜਾਏ ਕਿਉਂਕਿ ਬੜੀ ਵਪਾਰੀ ਨੂੰ ਕੰਮ ਕੀ ਆ ਜਾਏ ਦੇਖੋ ਅਸੀਂ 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 ਬਿਲਕੁਲ ਇਹਦੇ ਪੀਸੀ ਜਿਹੜੇ ਆ ਉਹ ਲੱਗੇ ਹੋਏ ਆ ਜਿਹੜੀ ਵੀ ਕੋਈ ਅਵਲਤਾ ਹੋਈ ਜਾਂ ਦੁਰਘਟਨਾ ਵਾਪਰਨੀ ਆ ਨਹੀਂ ਚਾਹੀਦੀਆਂ ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਪਰ ਹੋਰ ਇਨਵੈਸਟੀਗੇਸ਼ਨ ਹੋਰ ਕੰਝਾ ਜਿਹੜਾ ਆ ਇਹਨਾਂ ਦੇ ਉੱਤੇ ਕੱਸਾਂਗੇ ਕਿ ਇਸ ਤਰ੍ਹਾਂ ਦੇ ਤੇ ਦੰਦਿਆ ਇਸ ਤਰ੍ਹਾਂ ਦੀ ਮੰਗਤਾਂ ਹੋਣੀ ਕਿੰਨੀ ਮੰਗਤਾਂ ਹੋਣਗੀਆਂ ਮੈਂ ਬਹੁਤ ਮੰਦ ਭਾਗੀ ਆ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਬਾੜੀ ਘਟਨਾ ਆ ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ ਪਰ ਅਸੀਂ ਹੁਣ ਜਿਹੜੇ ਪੂਰੀ ਮੁਸ਼ਤਤੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹਾਂਜੀ ਸਰ ਮੈਂ ਨਾ ਰਿਆ ਲਾਗੇ ਕੰਮ ਕਰ ਚੱਲਣ ਡਿਆ ਮੇਰਾ ਲਾਗੇ ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ ਤੇ ਮੈਂ ਮੁੜ ਕੇ ਗਿਆ ਨਹੀਂ ਆ ਸਾਰੇ ਮੁੰਡਿਆਂ ਨੂੰ ਰੋਕਿਆ ਮੈਂ ਜਾਓ ਨਾ ਗੋਲੀ ਚੱਲਣ ਦੀ ਗਾੜੀ ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ ਚੱਲ ਗਏ ਬੰਦੇ ਭੱਜ ਗਏ ਆ ਤੇ ਨੇ ਆਨੇ ਦੋ ਮੋੜਸਾਂ ਆਦੇ ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਬੋਣਿਆ ਨੂੰ ਵਕੀਲ ਸਾਹਿਬ ਨੂੰ ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਕੇ ਮਾਰ ਕੇ ਆ ਮੁੜ ਕੇ ਮੈਂ ਜਾ ਕੇ ਵੇਖਿਆ ਜਾ ਕੇ ਮੈਂ ਗੱਡੀ ਲਾ ਕੇ ਗਿਆ ਮੜਾ ਸਿਰ ਦੇ ਹੱਥ ਫੇਰੇ ਦੇ ਪਛਾਨ ਲਿਆ ਮੈਨੂੰ ਆਂਦਾ ਗਲਦੀਵ ਆਂਦਾ ਮੈਨੂੰ ਕੱਢ ਗੱਡੀ ਦੇ ਬਾਹਰ ਮੈਂ ਦਵਾਦ ਆ ਮੁੜ ਕੇ ਫੜਿਆ ਲਾਗੋ ਕੋਈ ਤਮਾਸ਼ਾ ਵੇਖੀ ਜਾਣਾ ਕਿ ਇਹਨੇ ਹੱਥ ਨਹੀਂ ਪਾਇਆ ਕੋਈ ਆਪਣੇ ਕੱਪੜੇ ਲੱਪਣ ਤੋਂ ਡਰੇ ਗੱਡੀਆਂ ਵਾਲਿਆਂ ਨੂੰ ਬਸੇਰਿਆ ਰੋਕਿਆ ਕਿਸੇ ਨੂੰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਉਥੇ ਵਕੀਲ ਦਾ ਕੀ ਨਾਂ ਸੀ ਕਿੱਥੋਂ ਦਾ ਰਹਿਣਾ ਬਸ ਜੰਡੇ ਵਾਲੇ ਗੁਰੂ ਤੋਂ ਜੀ ਹਾਂਜੀ ਤੁਹਾਡਾ ਕੀ ਲੱਗਦਾ ਮੇਰਾ ਜੀ ਭਰਾ ਹੀ ਆ ਜੀ ਹਾਂਜੀ ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰ ਹੁਣ ਕਰਨ ਦੇ ਹੁਣ ਹਾਂਜੀ ਕਰਨਗੇ ਸਾਰੇ ਮੰਤਰੀ ਸਾਹਿਬ ਵੀ ਆਏ ਹਾਂਜੀ ਮੰਤਰੀ ਸਾਹਿਬ ਵੀ ਆਏ ਜੀ ਐਸ ਵਾਸ਼ਨ ਦੇ ਕੇ ਉਹ ਸਾਰਾ ਕੁਹਾਣ ਕਰਨ ਲਗੇ ਪੱਜ ਨਾਟ ਪੂਰੀ ਕਰਨ ਲਿਆ ਉਹਨਾਂ ਨੇ ਸਾਰਾ ਇਥੇ ਭੇਜਿਆ ਵਾ ਸਾਰਾ ਕੁ ਉਹ ਹੀ ਕਰਨ ਲਿਆ ਮੰਤਰੀ ਸਾਹਿਬ ਹਾਲਾਤ ਨਾ ਕੀ ਹਾਲਤ ਦੇ ਬਾਬਾ ਹੀ ਖਰਾਬ ਜੇ ਲਿਆਲੇ ਤੇ ਬਹੁਤ ਹਾਲਾਤ ਖਰਾਬ ਆ ਗੋਲੀਆਂ ਕਿੱਥੇ ਕਿੱਥੇ ਵਜੀਆਂ ਗੋਲੀ ਦੇ ਸਾਰੇ 1 ਵਜੇ ਇੱਥੇ ਤੇ 1 ਵਜੇ ਇੱਥੇ ਬਾਹ ਦੇ ਠੀਕ ਹੈ 1 ਵਜੇ ਇੱਥੇ ਆ ਸਾਈਡ ਦੇ ਇੱਥੇ ਵਜੇ ਮੈਂ ਚਾਗਾ ਲਾ ਕੇ ਸ਼ਰਟੋ ਲਾ ਕੇ ਦੇ ਵੇਖਿਆ ਵਾ ਕੋਈ ਪਛਾਣ ਹੋਈ ਉਹ ਬੰਦੇ ਕੌਣ ਸੀ ਨਹੀਂ ਉਹ ਕੋਈ ਪਛਾਣ ਨਹੀਂ ਮੂੰਹ ਬੱਦੇ ਹੁੰਨਾ ਕਰੋ ਕਿ ਟਰੋਟ ਵਾਸਤੇ ਨਿਕਲੇ ਸੀ ਜਾਂ ਕੋਈ ਟਰੋਟ ਵਾਸਤੇ ਚੱਲੇ ਨਿਕਲੇ ਹਾਂ ਕੋਈ ਡਾਕਟਰ ਕੀ ਕਹਿ ਰਿਹਾ ਡਾਕਟਰ ਕਹਿੰਦੇ ਠੀਕ ਆ ਠੀਕ ਆ ਕੋਈ ਨਹੀਂ ਗੱਲਾਂ ਬਾਤਾਂ ਕਰਦਾ ਆ ਸਾਡੇ ਨਾਲ ਉਦਾਂ ਠੀਕ ਠਾਕ ਆ ਤਿੰਨ ਗੋਲੀਆਂ ਬਣੀਆਂ ਮੈਂ ਕੱਢ ਕੇ ਪਾਇਆ ਬਹਿ ਗਿਆ ਮੁੜ ਕੇ ਆਂਦਾ ਮੈਂ ਲੰਮੇ ਪਾ ਦੇ ਫੇ ਮਿਹਰੇ ਮੋਕੇ ਤੇ ਕੋਈ ਪਹੁੰਚੇ ਨਾ ਮੈਂ ਹਾਰ ਕੇ ਮੈਂ ਮੋਰਸਲ ਲਿਆਉਂਦਾ ਮੋਰਸਲ ਤੇ ਚੜਾ ਕੇ ਲੈ ਆਇਆ ਨਹੀਂ ਤੈਨੂੰ ਮੁੜ ਕੇ ਫਿਰ ਆਏ ਮੁੜ ਕੇ ਆਟੋ ਦਾ ਆਇਆ ਉਹਦਾ ਆਟੋ ਲੱਦ ਕੇ ਤੇ ਲੈ ਕੇ ਹਸਤਲ ਗਿਆ ਸੀ ਤੇ ਉੱਥੇ ਆ ਹਸਤਲ ਮੀ ਦਾ ਉੱਥੇ ਕੋਈ ਹੱਥ ਨਹੀਂ ਪਾਇਆ ਉਹਨਾਂ ਅੱਛਾ ਉਹਨਾਂ ਨੇ ਕੋਈ ਕੋਈ ਟੀਗਾ ਨਹੀਂ ਕੋਈ ਹੱਥ ਨਹੀਂ ਪਾਇਆ ਉਹਦੇ ਬਾਅਦ ਇਹ ਵੀ ਰੈਫਰ ਕਰਤਾ ਨਾ ਨਾ ਉਹਨਾਂ ਬਾਹਰ ਹੀ ਕੱਢਦਾ ਦੇ ਅੱਛਾ ਮੁੜ ਕੇ ਫਿਰ ਇੱਥੇ ਮੁੜ ਕੇ ਪਾਣੇ ਕੀਤੀ ਗੱਲ ਮੁੜ ਕੇ ਇਹ ਮੰਤਰੀ ਨਾ ਇੱਥੇ ਸਿੱਧਾ ਆਂਦੇ ਵੀ ਉਹ ਸਿੱਧਾ ਇਹਦੀ ਉੱਥੇ ਜਾਓ ਹਾਂਜੀ ਕਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਹੈ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅਮਰਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ ਕਿੰਨੇ rounds ਫਾਇਰ ਕੀਤੇ ਗਏ ਜੀ ਪੰਜ ਖੋਲ ਸਾਨੂੰ ਮਿਲੇ ਆ ਆ ਦੱਸਿਆ ਜਾ ਰਿਹਾ ਜੀ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ ਨਹੀਂ ਨਹੀਂ ਇਹੋ ਜੀ ਕੋਈ ਗੱਲਬਾਤ ਨਹੀਂ ਹੈ ਜੇ ਫਿਲਹਾਲ ਉਹਨਾਂ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਹੈ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਹਸਪੀਟਲ ਕਿਹੜੇ ਭੇਜਿਆ ਗਿਆ ਜੀ ਅਮਨਦੀਪ ਹਸਪੀਟਲ